ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਵਧੀਆ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਅੱਜ ਅਸੀਂ ਮਲਾਈ ਤੋਂ ਪਨੀਰ ਬਣਾਵਾਂਗੇ ਅਤੇ ਨਾਲ ਹੀ ਘਿਓ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਯੂਨੀਕ ਰੈਸਪੀ ਹੈ, ਤੁਹਾਨੂੰ ਜ਼ਰੂਰ ਪਸੰਦ ਆਏਗੀ। ਤੇ ਚਲੋ ਅੱਜ ਦੀ ਇਸ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਇਹ ਤਾਂ ਸਾਰੇ ਜਾਣਦੇ ਆ ਕਿ ਸਾਰੇ ਮਲਾਈ ਤੋਂ ਹੀ ਘਿਓ ਬਣਾਉਂਦੇ ਆ, ਪਰ ਮਲਾਈ ਤੋਂ ਹੀ ਅਸੀਂ ਅੱਜ ਪਹਿਲਾਂ ਪਨੀਰ ਤਿਆਰ ਕਰਾਂਗੇ ਤੇ ਉਸ ਤੋਂ ਬਾਅਦ ਹੀ ਅਸੀਂ ਘਿਓ ਬਣਾਵਾਂਗੇ। ਤੇ ਪਨੀਰ ਵੀ ਬਿਲਕੁਲ ਮਾਰਕੀਟ ਸਟਾਈਲ ਹੀ ਬਣ ਕੇ ਤਿਆਰ ਹੋਏਗਾ। ਅਤੇ ਮਲਾਈ ਨੂੰ ਨਾ ਹੀ ਕੁਛ ਰਿੜਕਣ ਦੀ ਲੋੜ ਹੈ, ਨਾ ਹੀ ਮਲਾਈ ਨੂੰ ਅਸੀਂ ਪਹਿਲਾਂ ਜਾਗ ਲਗਾ ਕੇ ਰੱਖਾਂਗੇ ਤੇ ਨਾ ਹੀ ਉਹਦੇ ਵਿੱਚੋਂ ਪਹਿਲਾਂ ਅਸੀਂ ਮੱਖਣ ਕੱਢਾਂਗੇ। ਬਿਨਾਂ ਮਲਾਈ ਨੂੰ ਜਾਗ ਲਗਾਏ ਅਤੇ ਉਹਦਾ ਮੱਖਣ ਕੱਢੇ ਅਸੀਂ ਪਨੀਰ ਵੀ ਬਣਾਵਾਂਗੇ ਅਤੇ ਦੇਸੀ ਘਿਓ ਵੀ ਕੱਢਾਂਗੇ ਅਤੇ ਉਸ ਦੀ ਜਿਹੜੀ ਵੇਸਟੇਜ ਆ ਉਹ ਬਹੁਤ ਹੀ ਥੋੜੀ ਨਿਕਲੇਗੀ। ਤਾਂ ਚਲੋ ਅੱਜ ਦੀ ਇਸ ਮਜ਼ੇਦਾਰ ਰੈਸਪੀ ਨੂੰ ਅਸੀਂ ਸ਼ੁਰੂ ਕਰਦੇ ਹਾਂ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਦੇਸੀ ਘਿਓ ਬਣਾਉਣ ਦੇ ਲਈ ਇੱਥੇ ਮੈਂ ਮਲਾਈ ਲਈ ਹੈ। ਇਹ ਮੇਰੀ 15 ਦਿਨਾਂ ਦੀ ਮਲਾਈ ਹੈ। ਇਸ ਮਲਾਈ ਨੂੰ ਸਭ ਤੋਂ ਪਹਿਲਾਂ ਅਸੀਂ ਇੱਕ ਕੜਾਹੀ ਦੇ ਵਿੱਚ ਪਾ ਲਾਂਗੇ। ਤੁਸੀਂ ਜਿਸ ਬਰਤਨ ਦੇ ਵਿੱਚ ਘਿਓ ਕੱਢਣਾ ਹੈ ਉਸ ਬਰਤਨ ਦੇ ਵਿੱਚ ਮਲਾਈ ਨੂੰ ਕੱਢ ਸਕਦੇ ਹੋ ਅਤੇ ਉਸ ਮਲਾਈ ਨੂੰ ਕੱਢਣ ਤੋਂ ਬਾਅਦ ਕੜਾਹੀ ਨੂੰ ਗੈਸ ਤੇ ਰੱਖ ਦਾਂਗੇ ਅਤੇ ਉਸ ਨੂੰ ਕੜਛੀ ਦੇ ਨਾਲ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਜੋ ਮਲਾਈ ਹੈ ਸਾਡੀ ਚੰਗੀ ਤਰ੍ਹਾਂ ਸੌਫਟ ਹੋ ਜਾਵੇ। ਧਿਆਨ ਰਹੇ ਫਰੈਂਡਸ, ਮਲਾਈ ਨੂੰ ਅਸੀਂ ਫ੍ਰਿਜ ਵਿੱਚੋਂ 1-2 ਘੰਟੇ ਪਹਿਲਾਂ ਹੀ ਬਾਹਰ ਕੱਢ ਕੇ ਰੱਖਾਂਗੇ। ਹੁਣ ਇੱਥੇ ਮੈਂ 3 ਚਮਚ ਵਿਨੇਗਰ ਦੇ ਲਏ ਹਨ ਅਤੇ ਉਹਦੇ ਵਿੱਚ 3 ਚਮਚ ਅਸੀਂ ਪਾਣੀ ਦੇ ਪਾਵਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਲਾਈ ਸਾਡੀ ਮੈਲਟ ਹੋ ਗਈ ਹੈ। ਇੱਥੇ ਅਸੀਂ ਗੈਸ ਦਾ ਫਲੇਮ ਮੀਡੀਅਮ ਹੀ ਰੱਖਿਆ ਹੈ। ਹੁਣ ਅਸੀਂ ਥੋੜਾ ਥੋੜਾ ਕਰਦੇ ਹੋਏ ਇਹ ਜਿਹੜਾ ਅਸੀਂ ਵਿਨੇਗਰ ਅਤੇ ਪਾਣੀ ਦਾ ਜਿਹੜਾ ਘੋਲ ਤਿਆਰ ਕੀਤਾ ਹੈ ਉਸ ਨੂੰ ਥੋੜਾ ਥੋੜਾ ਕਰਦੇ ਹੋਏ ਮਲਾਈ ਦੇ ਵਿੱਚ ਪਾਵਾਂਗੇ ਅਤੇ ਕੜਛੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਧਿਆਨ ਰਹੇ ਫਰੈਂਡਸ, ਜੇਕਰ ਤੁਸੀਂ ਤੇਜ਼ ਫਲੇਮ ਨੂੰ ਮੈਨੇਜ ਕਰ ਸਕਦੇ ਹੋ ਤਾਂ ਤੁਸੀਂ ਇੱਥੇ ਗੈਸ ਦਾ ਫਲੇਮ ਤੇਜ਼ ਕਰਕੇ ਵੀ ਪਨੀਰ ਨੂੰ ਕੱਢ ਸਕਦੇ ਹੋ। ਥੋੜਾ ਥੋੜਾ ਕਰਦੇ ਹੋਏ ਅਸੀਂ ਬਾਕੀ ਦਾ ਜਿਹੜਾ ਵਿਨੇਗਰ ਆ ਉਹ ਵੀ ਇਹਦੇ ਵਿੱਚ ਪਾ ਦਾਂਗੇ ਅਤੇ ਕੜਛੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ। ਹੌਲੀ ਹੌਲੀ ਤੁਸੀਂ ਦੇਖੋਗੇ ਕਿ ਜਿਵੇਂ ਜਿਵੇਂ ਮਲਾਈ ਗਰਮ ਹੁੰਦੀ ਹੈ, ਇਹਦੇ ਵਿੱਚ ਵਿਨੇਗਰ ਪਾਣ ਕਰਕੇ ਜਿਹੜਾ ਪਨੀਰ ਹੈ ਉਹ ਬਣਨਾ ਸ਼ੁਰੂ ਹੋ ਗਿਆ ਹੈ। ਇਸ ਤਰੀਕੇ ਨਾਲ ਸਾਡਾ ਪਨੀਰ ਜਿਹੜਾ ਬਣ ਰਿਹਾ ਹੈ। ਇਹਨੂੰ ਅਸੀਂ 2 ਤੋਂ 3 ਮਿੰਟ ਤੱਕ ਮੀਡੀਅਮ ਫਲੇਮ ਤੇ ਹੋਰ ਪਕਾਵਾਂਗੇ ਤਾਂ ਜੋ ਸਾਰੀ ਮਲਾਈ ਦੇ ਵਿੱਚੋਂ ਜਿਹੜਾ ਪਨੀਰ ਆ ਸਾਡਾ ਨਿਕਲ ਕੇ ਵੱਖ ਹੋ ਜਾਵੇ।
ਪਨੀਰ ਸਾਡਾ ਬਣ ਕੇ ਤਿਆਰ ਹੈ। ਹੁਣ ਇੱਥੇ ਅਸੀਂ ਗੈਸ ਦਾ ਫਲੇਮ ਬੰਦ ਕਰ ਦਾਂਗੇ ਅਤੇ ਇੱਥੇ ਮੈਂ ਹੁਣ ਇੱਕ ਬਾਉਲ ਲਿਆ ਹੈ। ਬਾਉਲ ਦੇ ਉੱਪਰ ਆਪਾਂ ਛਲਨੀ ਰੱਖਾਂਗੇ ਅਤੇ ਇਸ ਛਲਨੀ ਦੇ ਉੱਪਰ ਤੁਸੀਂ ਕੋਈ ਵੀ ਮਲਮਲ ਦੇ ਕੱਪੜੇ ਨੂੰ ਰੱਖ ਸਕਦੇ ਹੋ। ਕੱਪੜਾ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ ਅਤੇ ਇਸ ਨੂੰ ਅਸੀਂ ਛਲਨੀ ਦੇ ਉੱਪਰ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ ਤੇ ਹੌਲੀ-ਹੌਲੀ ਕਰਦੇ ਹੋਏ ਪਨੀਰ ਵਾਲਾ ਜਿਹੜਾ ਮਿਕਸਚਰ ਹੈ, ਉਹ ਇਹਦੇ ਵਿੱਚ ਪਾਵਾਂਗੇ। ਪਹਿਲਾਂ ਅਸੀਂ ਥੋੜ੍ਹਾ ਜਿਹਾ ਮਿਕਸਚਰ ਪਾਵਾਂਗੇ। ਉਸ ਤੋਂ ਬਾਅਦ ਇਸ ਮਿਕਸਚਰ ਨੂੰ ਅਸੀਂ ਕੜਛੀ ਦੇ ਨਾਲ ਚੰਗੀ ਤਰ੍ਹਾਂ ਹੌਲੀ-ਹੌਲੀ ਹਿਲਾਵਾਂਗੇ, ਤਾਂ ਜੋ ਮਿਕਸਚਰ ਦੇ ਵਿੱਚੋਂ ਜਿਹੜਾ ਲਿਕੁਇਡ ਪਾਰਟ ਹੈ, ਉਹ ਨੀਚੇ ਇਕੱਠਾ ਹੋ ਜਾਵੇ ਅਤੇ ਪਨੀਰ ਉੱਪਰ ਰਹਿ ਜਾਵੇ। ਇਸ ਤਰੀਕੇ ਨਾਲ ਅਸੀਂ ਛਲਨੀ ਦੀ ਸਹਾਇਤਾ ਦੇ ਨਾਲ ਅਤੇ ਕੜਛੀ ਦੇ ਨਾਲ ਹਿਲਾਉਂਦੇ ਹੋਏ ਪਨੀਰ ਨੂੰ ਵੱਖ ਕਰ ਲਾਂਗੇ ਅਤੇ ਥੋੜ੍ਹਾ ਥੋੜ੍ਹਾ ਪਨੀਰ ਹੋਰ ਪਾਉਂਦੇ ਹੋਏ ਉਸ ਨੂੰ ਵੀ ਅਸੀਂ ਇਸੇ ਤਰੀਕੇ ਨਾਲ ਕੜਛੀ ਦੀ ਸਹਾਇਤਾ ਨਾਲ ਹਿਲਾਉਂਦੇ ਹੋਏ ਵੱਖ ਕਰ ਲਾਂਗੇ। ਜਿੰਨਾ ਵੀ ਲਿਕੁਇਡ ਪਾਰਟ ਹੈ ਪਨੀਰ ਦੇ ਵਿੱਚੋਂ ਨਿਕਲ ਕੇ, ਉਹ ਨੀਚੇ ਬਾਉਲ ਦੇ ਵਿੱਚ ਇਕੱਠਾ ਹੋ ਰਿਹਾ ਹੈ। ਸਾਰਾ ਪਨੀਰ ਕੱਢ ਲਿਆ ਹੈ। ਹੁਣ ਅਸੀਂ ਪਨੀਰ ਨੂੰ ਕੱਪੜੇ ਦੇ ਵਿੱਚ ਚੰਗੀ ਤਰ੍ਹਾਂ ਬੰਨ੍ਹ ਦਾਂਗੇ ਅਤੇ ਕੱਪੜੇ ਨੂੰ ਵੀ ਅਸੀਂ ਪਨੀਰ ਨੂੰ ਇਸ ਤਰੀਕੇ ਨਾਲ ਹੱਥ ਨਾਲ ਘੁੱਟ ਕੇ ਇਹਦਾ ਲਿਕੁਇਡ ਪਾਰਟ ਅਸੀਂ ਕੱਢ ਦਾਂਗੇ। ਧਿਆਨ ਰਹੇ ਵੀ ਇੱਥੇ ਪਨੀਰ ਹੈ ਜਿਹੜਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਜਦੋਂ ਪਨੀਰ ਥੋੜ੍ਹਾ ਜਿਹਾ ਠੰਡਾ ਹੋ ਜਾਵੇ, ਉਸ ਟਾਈਮ ਹੀ ਅਸੀਂ ਇਸ ਨੂੰ ਛਾਣਨਾ ਹੈ। ਇਸ ਨੂੰ ਹਜੇ ਅਸੀਂ ਇੱਕ ਸਾਈਡ ਤੇ ਰੱਖ ਲੈਂਦੇ ਹਾਂ। ਜਿਹੜਾ ਬਾਕੀ ਦਾ ਲਿਕੁਇਡ ਪਾਰਟ ਬਚਿਆ ਹੈ, ਉਸ ਨੂੰ ਅਸੀਂ ਸੇਮ ਕੜਾਹੀ ਦੇ ਵਿੱਚ ਪਾਵਾਂਗੇ। ਅਤੇ ਗੈਸ ਦਾ ਫਲੇਮ ਔਨ ਕਰਾਂਗੇ। ਹੁਣ ਅਸੀਂ ਇਸ ਨੂੰ ਮੀਡੀਅਮ ਫਲੇਮ ਤੇ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਘਿਓ ਨਿਕਲਣਾ ਸ਼ੁਰੂ ਨਾ ਹੋ ਜਾਵੇ। ਜੇਕਰ ਤੁਸੀਂ ਤੇਜ਼ ਫਲੇਮ ਨੂੰ ਕੰਟਰੋਲ ਕਰ ਸਕਦੇ ਹੋ, ਤਾਂ ਇੱਥੇ ਗੈਸ ਦਾ ਫਲੇਮ ਤੇਜ਼ ਕਰਕੇ ਵੀ ਤੁਸੀਂ ਘਿਓ ਨੂੰ ਕੱਢ ਸਕਦੇ ਹੋ। ਜੇਕਰ ਅਸੀਂ ਗੈਸ ਦਾ ਫਲੇਮ ਤੇਜ਼ ਕਰਕੇ ਬਣਾਉਂਦੇ ਹਾਂ, ਤਾਂ ਇਹ ਸਾਡਾ ਸਾਰਾ ਘਿਓ ਤੇ ਪਨੀਰ ਹੈ ਜਿਹੜਾ 15 ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਪਰ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਜੇਕਰ ਤੁਸੀਂ ਗੈਸ ਦਾ ਫਲੇਮ ਤੇਜ਼ ਕਰਕੇ ਇਸ ਨੂੰ ਬਣਾ ਰਹੇ ਹੋ, ਤਾਂ ਤੁਸੀਂ ਇਸ ਨੂੰ ਕੋਲ ਖੜ੍ਹ ਕੇ ਹੀ ਬਣਾਉਣਾ ਹੈ। ਕਈ ਵਾਰ ਇਹ ਨੀਚੇ ਲੱਗ ਜਾਂਦਾ ਹੈ, ਇਸ ਲਈ ਕੋਲ ਖੜ੍ਹ ਕੇ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਹੋਏ ਅਸੀਂ ਘਿਓ ਅਤੇ ਪਨੀਰ ਨੂੰ ਬਣਾਵਾਂਗੇ।
ਤੁਸੀਂ ਦੇਖੋਗੇ ਕਿ ਜਿਵੇਂ ਜਿਵੇਂ ਲਿਕੁਇਡ ਪਾਰਟ ਗਰਮ ਹੁੰਦਾ ਹੈ, ਉਸੇ ਤਰੀਕੇ ਨਾਲ ਇਹਦੇ ਵਿੱਚ ਘਿਓ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਇਸ ਤਰੀਕੇ ਨਾਲ ਘਿਓ ਬਹੁਤ ਵਧੀਆ ਬਣਦਾ ਹੈ। ਕਈ ਵਾਰ ਜਦ ਅਸੀਂ ਦੇਸੀ ਘਿਓ ਬਣਾਉਂਦੇ ਹਾਂ ਤਾਂ ਉਹਦੇ ਵਿੱਚੋਂ ਬਹੁਤ ਜ਼ਿਆਦਾ ਸਮੈਲ ਆਉਂਦੀ ਹੈ ਤੇ ਕਈਆਂ ਨੂੰ ਇਹ ਸਮੈਲ ਬਿਲਕੁਲ ਪਸੰਦ ਨਹੀਂ ਆਉਂਦੀ। ਤੇ ਉਸਦਾ ਇੱਕ ਸੋਲਿਊਸ਼ਨ ਇਹ ਵੀ ਹੈ ਵੀ ਇਸ ਤਰੀਕੇ ਨਾਲ ਜੇਕਰ ਅਸੀਂ ਘਿਓ ਬਣਾਉਂਦੇ ਹਾਂ ਤਾਂ ਘਿਓ ਬਣਾਉਂਦੇ ਸਮੇਂ ਬਿਲਕੁਲ ਵੀ ਘਿਓ ਦੀ ਸਮੈਲ ਨਹੀਂ ਆਉਂਦੀ। ਹੁਣ ਅਸੀਂ ਦੂਜੇ ਸਾਈਡ ਤੇ ਆਪਣੀ ਪਨੀਰ ਵਾਲੀ ਪੋਟਲੀ ਨੂੰ ਬੰਨ੍ਹ ਕੇ ਰੱਖ ਦਿੱਤਾ ਹੈ। ਉਸ ਨੂੰ ਅਸੀਂ ਇੱਕ ਪਲੇਟ ਦੇ ਉੱਪਰ ਰੱਖਿਆ ਹੈ ਤੇ ਉਹਦੇ ਉੱਪਰ ਕੋਈ ਵੀ ਭਾਰੀ ਚੀਜ਼ ਅਸੀਂ ਰੱਖ ਦਾਂਗੇ। ਇੱਥੇ ਮੈਂ ਚਕਲਾ ਰੱਖਿਆ ਹੈ। ਇਹਦੇ ਉੱਤੇ ਅਸੀਂ ਕੋਈ ਵੀ weight ਦੇਣਾ ਹੈ ਪਨੀਰ ਦੇ ਉੱਤੇ ਤਾਂ ਜੋ ਬਿਲਕੁਲ ਟਿੱਕੀ ਦੀ ਤਰ੍ਹਾਂ ਬਣ ਕੇ ਨਿਕਲੇ। ਹੁਣ ਇੱਧਰ ਸਾਡਾ ਘਿਓ ਵੀ ਬਣ ਰਿਹਾ ਹੈ। ਅਸੀਂ ਲਗਾਤਾਰ ਕੜਛੀ ਹਿਲਾਉਂਦੇ ਰਵਾਂਗੇ ਤਾਂ ਜੋ ਘਿਓ ਆ ਜਿਹੜਾ ਸਾਡਾ ਨੀਚੇ ਨਾ ਲੱਗੇ। ਜਿਵੇਂ ਹੀ ਘਿਓ ਦੇ ਵਿੱਚ ਉਬਾਲ ਆਉਂਦਾ ਹੈ ਤਾਂ ਹੌਲੀ ਹੌਲੀ ਜਿਹੜਾ ਸਾਡਾ ਘਿਓ ਬਣਨਾ ਸ਼ੁਰੂ ਹੋ ਜਾਂਦਾ ਹੈ। ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੇ ਵੀਡੀਓ ਦੇ ਸਾਰੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਣ। ਦੇਖੋ, ਇਸ ਤਰੀਕੇ ਨਾਲ ਜਿਹੜਾ ਘਿਓ ਹੈ ਬਣ ਰਿਹਾ ਹੈ ਤੇ ਬਹੁਤ ਹੀ ਥੋੜਾ ਇਹਦੇ ਵਿੱਚ ਜਿਹੜੀ ਵੇਸਟੇਜ ਆ ਬਹੁਤ ਹੀ ਜ਼ਿਆਦਾ ਘੱਟ ਨਿਕਲਦੀ ਹੈ। ਜਿਹੜੀ ਉੱਪਰ ਉੱਪਰ ਤੁਹਾਨੂੰ ਨਜ਼ਰ ਆ ਰਹੀ ਹੈ ਵਾਈਟ, ਇਹ ਸਾਰੀ ਵੇਸਟੇਜ ਆ। ਇਹਨੂੰ ਅਸੀਂ ਉਦੋਂ ਤੱਕ ਹੀ ਪਕਾਉਣਾ ਹੈ ਜਦੋਂ ਤੱਕ ਉੱਪਰਲੀ ਜਿਹੜੀ ਵੇਸਟੇਜ ਆ ਸਾਰੀ ਉਸ ਦਾ ਕਲਰ ਬਰਾਊਨ ਨਾ ਹੋ ਜਾਵੇ। ਜਦੋਂ ਵੇਸਟੇਜ ਨਿਕਲਣੀ ਸ਼ੁਰੂ ਹੁੰਦੀ ਹੈ ਤਾਂ ਇਹ ਕੜਛੀ ਦੇ ਨਾਲ ਚਿਪਕਣੀ ਸ਼ੁਰੂ ਹੋ ਜਾਏਗੀ। ਇਸ ਨੂੰ ਅਸੀਂ ਕੜਛੀ ਦੇ ਨਾਲ ਹਿਲਾਉਂਦੇ ਹੋਏ ਸਾਰੀ ਵੇਸਟੇਜ ਨੂੰ ਹੌਲੀ-ਹੌਲੀ ਇੱਕ ਸਾਈਡ ਤੇ ਕਰਦੇ ਜਾਵਾਂਗੇ। ਦੇਖੋ, ਇਸ ਤਰੀਕੇ ਨਾਲ ਸਾਡਾ ਘਿਓ ਕਿੰਨਾ ਵਧੀਆ ਬਣ ਕੇ ਤਿਆਰ ਹੋ ਰਿਹਾ ਹੈ। ਘਿਓ ਦਾ ਕਲਰ ਵੀ ਬਹੁਤ ਵਧੀਆ ਹੈ ਅਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੁੰਦਾ ਹੈ ਤੇ ਇਹਦੇ ਵਿੱਚ ਬਿਲਕੁਲ ਵੀ ਕਿਸੇ ਵੀ ਤਰੀਕੇ ਦੀ ਵਿਨੇਗਰ ਦੀ ਕੋਈ ਸਮੈਲ ਨਹੀਂ ਆਉਂਦੀ। ਘਿਓ ਸਾਡਾ ਬਣ ਗਿਆ ਹੈ ਤੇ ਜਿਹੜੀ ਵੇਸਟੇਜ ਆ, ਇਹ ਸਾਰੀ ਵੇਸਟੇਜ ਨੂੰ ਅਸੀਂ ਕੜਛੀ ਦੇ ਨਾਲ ਇੱਕ ਸਾਈਡ ਤੇ ਕਰ ਲਾਂਗੇ। ਘਿਓ ਹੈ ਉਹ ਇੱਕ ਸਾਈਡ ਤੇ ਹੋ ਜਾਏਗਾ ਅਤੇ ਵੇਸਟੇਜ ਆ ਜਿਹੜੀ ਸਾਡੀ ਸਾਰੀ ਇੱਕ ਸਾਈਡ ਤੇ ਇਕੱਠੀ ਹੋ ਜਾਏਗੀ। ਦੇਖੋ, ਬਹੁਤ ਥੋੜੀ ਵੇਸਟੇਜ ਨਿਕਲੀ ਹੈ। ਹੁਣ ਅਸੀਂ ਇਸ ਘਿਓ ਨੂੰ ਛਲਨੀ ਦੇ ਨਾਲ ਇੱਕ ਬਰਤਨ ਦੇ ਵਿੱਚ ਛਾਣ ਲਾਂਗੇ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ, ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਇਸ ਤਰੀਕੇ ਨਾਲ ਮੈਂ ਸਾਰਾ ਘਿਓ ਕੱਢ ਲਿਆ ਹੈ। ਘਿਓ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਹੈ ਅਤੇ ਇਹਦੀ ਜਿਹੜੀ ਵੇਸਟੇਜ ਆ, ਦੇਖੋ, ਬਹੁਤ ਥੋੜੀ ਨਿਕਲੀ ਹੈ ਤੇ ਸਾਡੀ ਸਾਰੀ ਮਲਾਈ ਦਾ ਬਹੁਤ ਵਧੀਆ ਤਰੀਕੇ ਨਾਲ ਇਸਤੇਮਾਲ ਹੋ ਗਿਆ ਹੈ।
ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਇਸ ਤਰੀਕੇ ਨਾਲ ਸਾਡਾ ਦੇਸੀ ਘਿਓ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੈ ਅਤੇ ਇੱਥੇ ਅਸੀਂ ਦੇਸੀ ਘਿਓ ਹੀ ਨਹੀਂ ਬਲਕਿ ਮਾਰਕੀਟ ਵਾਲਾ ਬਿਲਕੁਲ ਮਾਰਕੀਟ ਸਟਾਈਲ ਪਨੀਰ ਵੀ ਬਣਾ ਕੇ ਤਿਆਰ ਕੀਤਾ ਹੈ। ਹੁਣ ਜਿਹੜੇ ਪਨੀਰ ਦੀ ਅਸੀਂ ਪੋਟਲੀ ਨੂੰ ਬੰਨ੍ਹ ਕੇ ਰੱਖਿਆ ਸੀ, ਹੁਣ ਅਸੀਂ ਉਸ ਨੂੰ ਖੋਲਾਂਗੇ। ਇਸ ਪੋਟਲੀ ਨੂੰ ਘੱਟੋ ਘੱਟ 2 ਤੋਂ 3 ਘੰਟੇ ਲਈ ਰੱਖ ਦਿੱਤਾ ਸੀਗਾ। 2 ਤੋਂ 3 ਘੰਟੇ ਬਾਅਦ ਮੈਂ ਇਸ ਨੂੰ ਜਦੋਂ ਖੋਲ੍ਹਿਆ ਤਾਂ ਦੇਖੋ, ਬਹੁਤ ਵਧੀਆ ਪਨੀਰ ਦੀ ਟਿੱਕੀ ਬਣ ਕੇ ਤਿਆਰ ਹੋਈ ਹੈ ਤੇ ਖਾਣ ਵਿੱਚ ਵੀ ਬਿਲਕੁਲ ਮਾਰਕੀਟ ਵਾਲਾ ਹੀ ਹੈ, ਕਿਉਂਕਿ ਇਹਦੇ ਵਿੱਚੋਂ ਅਸੀਂ ਜਿਹੜਾ ਘਿਓ ਦਾ ਫਲੇਵਰ ਹੈ ਬਿਲਕੁਲ ਨਹੀਂ ਸੀ ਕੱਢਿਆ। ਪਰ ਇਹ ਪਨੀਰ ਹੈ ਜਿਹੜਾ ਬਿਲਕੁਲ ਹੀ ਮਾਰਕੀਟ ਵਾਲਾ ਬਣਿਆ ਹੈ। ਤੁਸੀਂ ਇਸੇ ਤਰੀਕੇ ਨਾਲ ਘਿਓ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ ਤੇ ਇਸੇ ਤਰੀਕੇ ਨਾਲ ਘਿਓ ਅਤੇ ਪਨੀਰ ਜ਼ਰੂਰ ਬਣਾਇਓ। ਇੱਥੇ ਮੈਂ ਇਹਦਾ weight ਕੀਤਾ ਤੇ ਇਸ ਦਾ weight 240 gram ਹੈ ਅਤੇ ਮੈਂ ਘਿਓ ਦਾ ਵੀ weight ਕੀਤਾ ਸੀ। ਘਿਓ ਦਾ weight ਇੱਥੇ ਜਿਹੜਾ ਹੈ ਉਹ 490 ਗ੍ਰਾਮ ਹੋਇਆ ਹੈ।